ਢੇਰ ਕੀਤੇ ਗਏ ਨੇ। ਤਾਂ ਅਜਿਹੇ 'ਚ ਜਿਹੜਾ ਹੈ ਉਹ ਕਹਿ ਲਓ ਤੁਸੀਂ ਕਿ ਜੋ ਦੁਸ਼ਮਣ ਹੈ ਉਹ ਇਸ ਵੇਲੇ ਜ਼ਖਮੀ ਹੈ, ਤਾਂ ਇਹਤਿਆਤਨ ਤੌਰ ਦੇ ਉੱਤੇ ਇਹ ਸਭ ਚੀਜ਼ਾਂ ਨੇ ਜਿਸ ਦੀ ਪ੍ਰੈਕਟਿਸ ਹੋ ਰਹੀ ਹੈ। ਤਾਂ ਪੂਜਾ, ਮੇਰੇ ਸਹਿਯੋਗੀ ਵੀ ਲਗਾਤਾਰ ਪੰਚਕੂਲਾ ਤੋਂ ਸਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਨੇ। ਪੂਜਾ, ਓਵਰ ਟੂ you.
ਜੀ ਦੇਖੋ, ਸਿਵਲ ਡਿਫੈਂਸ ਦੀ ਗੱਲ ਕਰੀਏ, ਕਿਉਂਕਿ ਸਿਵਲ ਡਿਫੈਂਸ ਦਾ ਕੰਮ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ ਡਿਜ਼ਾਸਟਰ ਮੈਨੇਜਮੈਂਟ, ਜਦੋਂ ਕੋਈ ਸਿਚੁਏਸ਼ਨ ਅਜਿਹੀ ਪੈਦਾ ਹੋ ਜਾਏ। ਤੇ ਸਾਡੇ ਨਾਲ ਇੱਥੇ ਸੁਪਰੀਡੈਂਟ ਨੇ ਜਿਹੜੇ ਇਸ ਦੇ ਕਹੀਏ ਕਿ ਸਿਵਲ ਡਿਫੈਂਸ ਦੇ, ਸੁਖਦੀਪ ਸਿੰਘ ਜੀ। ਸਿੰਘ ਸਾਹਿਬ, ਕਿਸ ਤਰੀਕੇ ਨਾਲ ਤੁਸੀਂ ਪੂਰਾ ਇਹ ਕਹੀਏ ਕਿ ਰੈਸਕਿਊ ਕਰਵਾਇਆ, ਅੱਜ ਮੌਕ ਡਰਿਲ ਕੀਤੀ, ਕਿਉਂਕਿ ਇਸ ਤੋਂ ਪਹਿਲਾਂ ਤੁਸੀਂ ਸੈਕਟਰ 12 ਚ ਗਏ, ਫਿਰ ਇੱਕ ਚ ਆਏ, ਕਿੰਨਾ ਸਮਾਂ ਇਹ ਕਿੱਦਾਂ ਡਿਸਾਈਡ ਕਰਦੇ ਹੋ?
हाँ, जो भी प्रशासन द्वारा हमारे को कहा गया था कि 5 बजे सायरन बजेगा और अपनी अपनी टीम लेके अपने जहाँ भी रेस्क्यू करना है वहाँ वहाँ अपने अपना टाइम नोट करना है। हम यहाँ से वहाँ 5:05 पे पहुँच गए थे और वहाँ जाके हमने जो ग्राउंड रेस्क्यू करके, शोरूम में वहाँ थे विक्टिम, तो ग्राउंड रेस्क्यू करके 14 विक्टिम हमने निकाले वहाँ से। थोड़ा इंजरी भी थे, बाकी घायल थे थोड़ा, तो 14 विक्टिम निकाल के उनको एम्बुलेंस में हमको उनको वहाँ फर्स्ट एड के लिए भेज दिया। और हमारी एक टीम थी वैसे, तो मौके पे ही हमारे को पता चला भी एक ही टाइम में दो जगह रेस्क्यू करना, तो हमने दो टीमें बना के, यहाँ सुनील कुमार जी थे, मैं वहाँ सुखदीप सिंह सुपरिटेंडेंट, मैं वहाँ 12 में गया, 12 में जाके हमने रेस्क्यू किया वहाँ पर। और ऐसा अच्छा लगता है वैसे, आने वाले टाइम में अगर ऐसा होता रहा तो सिविल डिफेंस अप जाएगा। और मैं थोड़ा प्रशासन को भी और जहाँ से भी हमारे को मदद मिले, मैं ये कहना चाहूँगा भी हमारे को जो मैन पावर है रेगुलर मिल जाए अगर, तो हम जैसे एनडीआरएफ है, ऐसी हमारी भी ट्रेनिंग चलती रहे। कभी भी कहीं भी ज़रूरत पड़े, पंचकूला में, कहीं और नज़दीक चंडीगढ़ में कहीं भी, तो हमारी टीम अवेलेबल रहे। कम से कम 30 जवान हो तो आठ-आठ की टुकड़ी हमारी लगती रहेगी ऐसे।
ਅੱਛਾ, ਟਾਈਮ ਕਿੰਨਾ ਹੁੰਦਾ ਹੈ ਜਦੋਂ ਤੁਸੀਂ ਕੋਈ ਵੀ ਸਿਚੁਏਸ਼ਨ ਦੇਖਦੇ ਹੋ ਕਿ ਕਿਵੇਂ, ਕਿੰਨੀ ਛੇਤੀ ਬਚਾਉਣਾ ਹੈ ਲੋਕਾਂ ਨੂੰ?
वो तो जितनी जल्दी हो सके।
ਹਾਂ, ਮਤਲਬ
जितनी जल्दी हो सके, उसमें कोई टाइम बाउंड नहीं मैम। उसमें तो ਜਿੰਨੀ ਜਲਦੀ ਤੁਸੀਂ ਫਸਟ ਏਡ ਦੇ ਕੇ ਉਹਨਾਂ ਨੂੰ ਉੱਥੇ ਪਹੁੰਚਾ ਸਕੋ ਹਸਪੀਟਲ या डॉक्टर के पास, तो उतना जल्दी हो, हम उतनी जल्दी करते हैं।
ਹੁਣ ਰੈਗੂਲਰ ਜਿਹੜੀ ਪ੍ਰੈਕਟਿਸਿਸ ਹੋ ਰਹੀ ਹੈ, ਤੁਹਾਨੂੰ ਲੱਗ ਰਿਹਾ ਵਲੰਟੀਅਰਸ ਤੁਹਾਡੀ ਮਦਦ ਕਰ ਰਹੇ ਤੇ ਤੁਹਾਨੂੰ ਹੋਰ ਜ਼ਿਆਦਾ ਕਹੀਏ ਕਿ ਮਦਦ ਮਿਲ ਰਹੀ ਹੈ ਇਹਦੇ ਨਾਲ?
हाँ, वॉलंटियर तो मदद करते हैं मैम, अगर हमारे को रेगुलर जवान मिल जाए, रेगुलर।
ਰੈਗੂਲਰ।
हाँ, अगर रेगुलर जवान मिल जाएं, 10 मिल जाएं, 11 मिल जाएं, वैसे तो 30 की टीम होनी चाहिए कि दिन रात हमारी एक टीम हाजिर रहे। और हमारे को जैसे रेस्क्यू वैन है, बस है, ऐसा कुछ हमारे को वो भी मिलना चाहिए। हम तत्पर रहें, कभी भी कभी कहीं भी हादसा हो जाए तो हम वहाँ जाने के लिए तैयार रहें। और हमारी जो टीम है, हर रोज ऐसे प्रैक्टिस करती रहे। जैसे ये मॉक ड्रिल है, हम हर रोज ऐसी मॉक ड्रिल करते रहेंगे। जैसे अभी हमने की है, तो ऐसी हम हर रोज अपनी तैयारी रखेंगे। कभी भी प्रशासन को जरूरत पड़े, कहीं भी, हम वहाँ के लिए सक्षम हैं।
ਬਿਲਕੁਲ। ਦੇਖੋ ਦੀਪਤੀ, ਮੁੱਖ ਤੌਰ ਤੇ ਕਹਿਣਾ ਚਾਹੁੰਦੇ ਕਿ ਰੈਗੂਲਰ ਪ੍ਰੈਕਟਿਸ ਹੋਣੀ ਚਾਹੀਦੀ ਹੈ, ਕਿਉਂਕਿ ਮੈਨ ਪਾਵਰ ਦੀ ਵੀ ਕਮੀ ਹੈ। ਕਰਨਾ ਚਾਹੁੰਦੇ ਹੈ ਸਿਵਲ ਡਿਫੈਂਸ ਤੇ ਸਿਰਫ ਤਦ ਹੀ ਇਹਨਾਂ ਨੂੰ ਜਿਹੜਾ ਕਹੀਏ ਕਿ ਬੁਲਾਇਆ ਜਾਂਦਾ ਹੈ ਜਦੋਂ ਕੋਈ ਸਿਚੁਏਸ਼ਨ ਐਦਾਂ ਦੀ ਹੁੰਦੀ ਹੈ। ਲੇਕਿਨ ਆਪਰੇਸ਼ਨ ਸਿੰਦੂਰ ਅਤੇ ਉਸ ਵੇਲੇ ਜਿਹੜੇ ਹਾਲਾਤ ਬਣੇ, ਜੰਗ ਵਰਗੇ ਹਾਲਾਤ, ਤਣਾਅ ਵਰਗੇ ਜਿਹੜੇ ਹਾਲਾਤ ਸੀਗੇ, ਉਸ ਵੇਲੇ ਨਜ਼ਰ ਆਇਆ ਕਿ ਆਖਿਰ ਕਿੰਨੀ ਕੁ ਲੋੜ ਹੈ ਸਿਵਲ ਡਿਫੈਂਸ ਦੀ, ਕਿੰਨੀ ਕੁ ਲੋੜ ਹੈ ਐਨਡੀਆਰਐਫ ਦੀ, ਐਸਡੀਆਰਐਫ ਦੀ, ਅਤੇ ਸਾਰਿਆਂ ਨੂੰ ਮਿਲ ਕੇ ਜਦੋਂ ਕੰਮ ਕਰਨਾ ਹੈ ਤੇ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਵੀ ਅਲੱਗ ਤੋਂ ਬੱਸਸ ਦਿਲਵਾਈ ਜਾਣ, ਕਿਉਂਕਿ ਬਹੁਤ ਸਾਰੀ ਕਮੀਆਂ ਅਸੀਂ ਕਹੀਏ ਕਿ ਹਾਲੇ ਵੀ ਹੈ, ਉਹਨਾਂ ਨੂੰ ਠੀਕ ਕਰਨ ਦੀ ਲੋੜ ਹੈ। ਠੀਕ ਹੈ, ਮੌਕ ਡਰਿਲ ਹੋ ਰਹੀ ਹੈ, ਲੇਕਿਨ ਉਹ ਇੱਕ ਰੈਗੂਲਰ ਪ੍ਰੈਕਟਿਸ ਦੇ ਤੌਰ ਤੇ ਇਹਨਾਂ ਦਾ ਕਹਿਣਾ ਕਿ ਹੋਣਾ ਚਾਹੀਦਾ ਹੈ, ਤਾਂ ਜੋ ਲੋਕ ਤਾਂ ਜਿਹੜੇ ਹੈ ਉਹ ਵੀ ਅਵੇਅਰ ਹੋ ਰਹੇ ਨੇ, ਵਲੰਟੀਅਰ ਜਿਹੜੇ ਹੈ ਉਹ ਤਾਂ ਆ ਹੀ ਰਹੇ ਨੇ, ਲੇਕਿਨ ਜਿਹੜੇ ਐਕਚੁਅਲ ਦੇ ਵਿੱਚ ਇਹਨਾਂ ਨੇ ਟ੍ਰੇਨਿੰਗ ਲਿੱਤੀ ਹੈ, ਉਹਨਾਂ ਨੂੰ ਵੀ ਇੱਕ ਮੋਟੀਵੇਸ਼ਨ ਮਿਲਦੀ ਰਹੇ ਕਿ ਜੇਕਰ ਰੈਗੂਲਰ ਪ੍ਰੈਕਟਿਸ ਹੋਏਗੀ ਤੇ ਉਹ ਵੀ ਜਿਹੜਾ ਹੈ ਲੋਕਾਂ ਦੀ ਮਦਦ ਕਰ ਪਾਉਣਗੇ ਅਤੇ ਇੱਕ ਰੈਗੂਲਰ ਸਟਾਫ ਦੀ ਜਿਹੜੀ ਇਹਨਾਂ ਨੇ ਮੰਗ ਕੀਤੀ ਹੈ। ਤੇ ਦੂਜੇ ਪਾਸੇ ਆ ਦੇਖਿਆ ਕਿ ਪੰਚਕੂਲਾ ਦੇ ਵਿੱਚ ਮੌਕ ਡਰਿਲ ਹੋਈ ਹੈ। ਹੁਣ ਸ਼ਾਮ ਨੂੰ ਜਿਹੜਾ ਉਹ ਬਲੈਕਆਊਟ ਹੋਣਾ ਹੈ, 8 ਤੋਂ 8:15 ਪੂਰੇ ਪੰਚਕੂਲਾ ਦੇ ਵਿੱਚ ਜਾਂ ਕਹੀਏ ਕਿ ਪੂਰੇ ਹਰਿਆਣਾ ਦੇ ਵਿੱਚ ਜਿਹੜਾ ਹੈ ਇਹ ਮੌਕ ਡਰਿਲ ਹੋਣ ਜਾ ਰਹੀ ਹੈ ਤੇ ਇੱਕ ਰੈਗੂਲਰ ਪ੍ਰੈਕਟਿਸ ਦੇ ਤੌਰ ਤੇ ਆਪਰੇਸ਼ਨ ਸ਼ੀਲਡ ਹੈ, ਉਸ ਦੀ ਸ਼ੁਰੂਆਤ ਜਿਹੜੀ ਹੈ ਉਹ ਅੱਜ ਸ਼ੁਰੂ ਹੋ ਚੁੱਕੀ ਹੈ ਜੀ।
ਬਿਲਕੁਲ ਪੂਜਾ, ਅਸੀਂ ਚਾਹਾਂਗੇ ਕਿ ਜਾਂਦੇ ਜਾਂਦੇ ਇੱਕ ਵਾਰ ਫਿਰ ਤੋਂ ਤੁਸੀਂ ਅਗਰ ਤਸਵੀਰਾਂ ਸਾਡੇ ਨਾਲ, ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਦਿਓ ਕਿ ਇਸੇ ਥਾਂ ਦੇ ਉੱਤੇ ਇਸ ਤੋਂ ਪਹਿਲਾਂ ਅਸੀਂ ਦੇਖਿਆ ਕਿ ਇੱਕ ਹਲਚਲ ਸੀ, ਜੋ ਵਲੰਟੀਅਰ ਸੀ ਉਹ ਪ੍ਰੈਕਟਿਸ ਕਰ ਰਹੇ ਸੀ ਕਿ ਅਗਰ ਆਪਾਤਕਾਲੀਨ ਸਥਿਤੀ ਬਣਦੀ ਹੈ, ਅਗਰ ਅੱਗ ਲੱਗਦੀ ਹੈ ਬਿਲਡਿੰਗ ਦੇ ਅੰਦਰ ਤਾਂ ਕਿਵੇਂ ਰੈਸਕਿਊ ਕੀਤਾ ਜਾਣਾ। ਔਰ ਇਹ ਤਸਵੀਰਾਂ ਹਾਲ ਫਿਲਹਾਲ ਤੁਸੀਂ ਗੁਰੂ ਨਗਰੀ ਅੰਮ੍ਰਿਤਸਰ ਤੋਂ ਦੇਖ ਪਾ ਰਹੇ ਹੋ, ਜਿੱਥੇ ਮੌਕ ਡਰਿਲ ਉਸ ਦੀ ਪ੍ਰੈਕਟਿਸ ਹੋ ਰਹੀ ਹੈ ਔਰ ਮੈਂਟਲੀ ਪ੍ਰਿਪੇਅਰ ਕੀਤਾ ਜਾ ਰਿਹਾ ਹੈ ਲੋਕਾਂ ਨੂੰ ਕਿ ਅਗਰ ਸਥਿਤੀ ਅਜਿਹੀ ਬਣਦੀ ਹੈ ਕਿ ਜੰਗ ਲੱਗਦੀ ਹੈ ਔਰ ਹਮਲਾ ਅਗਰ ਦੁਸ਼ਮਣ ਕਰ ਰਿਹਾ ਹੈ ਔਰ ਅਜਿਹੇ 'ਚ ਮਿਜ਼ਾਈਲਾਂ ਦੇ, ਡਰੋਨ ਦੇ ਅਗਰ ਅਟੈਕ ਹੋ ਰਹੇ ਨੇ ਤਾਂ ਕਿਵੇਂ ਰੈਸਕਿਊ ਕੀਤਾ ਜਾਏ, ਕਿਵੇਂ ਜੋ ਸਾਡੀ ਫੌਜ ਹੈ ਜਾਂ ਸਥਾਨਕ ਪੁਲਿਸ ਪ੍ਰਸ਼ਾਸਨ ਹੈ, ਕਿਵੇਂ ਉਹਨਾਂ ਦੇ ਨਾਲ ਉਹਨਾਂ ਨੂੰ ਮਦਦ ਅਸੀਂ ਕਰ ਸਕਦੇ ਹਾਂ, ਸਹਿਯੋਗ ਦੇ ਕੇ, ਬਿਨਾਂ ਘਬਰਾਏ, ਬਿਨਾਂ ਪੈਨਿਕ ਹੋਏ। ਤਾਂ ਹਰਮੀਤ ਮੇਰੇ ਸਹਿਯੋਗੀ ਇਸ ਵੇਲੇ ਅੰਮ੍ਰਿਤਸਰ ਤੋਂ ਸਾਡੇ ਨਾਲ ਜੁੜੇ ਹੋਏ ਨੇ। ਹਰਮੀਤ, ਇਸ ਵੇਲੇ ਤੁਸੀਂ ਕਿੱਥੇ ਮੌਜੂਦ ਹੋ ਔਰ ਅਪਡੇਟ ਇਸ ਵੇਲੇ ਦੀ ਦਿਓ। ਤਸਵੀਰਾਂ 'ਚ ਅਸੀਂ ਵੇਖ ਪਾ ਰਹੇ ਹਾਂ ਕਿ ਮੌਕ ਡਰਿਲ ਉਸ ਦੀ ਪ੍ਰੈਕਟਿਸ ਹੋ ਰਹੀ ਹੈ।
ਤਾਂ ਮੇਰੇ ਸਹਿਯੋਗੀ ਉਂਝ ਸਾਡੇ ਨਾਲ ਤਸਵੀਰਾਂ ਉਹ ਸਾਂਝੀਆਂ ਕਰ ਰਹੇ ਨੇ, ਕੋਸ਼ਿਸ਼ ਕਰਾਂਗੇ ਕਿ ਰਾਬਤਾ ਉਹਨਾਂ ਦੇ ਨਾਲ ਜਲਦ ਹੋਏ, ਲੇਕਿਨ ਹਾਲ ਫਿਲਹਾਲ ਇਹ ਤਸਵੀਰਾਂ ਗੁਰਨਗਰੀ ਅੰਮ੍ਰਿਤਸਰ ਤੋਂ। ਹਰਮੀਤ, ਓਵਰ ਟੂ you.
Deep ਜੀ, ਇਸ ਵੇਲੇ ਮੈਂ ਅੰਮ੍ਰਿਤਸਰ ਦੇ ਦੁਸਹਿਰਾ ਗਰਾਊਂਡ ਰਣਜੀਤ ਐਵਨਿਊ ਵਿਖੇ ਮੌਜੂਦ ਹਾਂ ਔਰ ਇਸ ਵੇਲੇ ਦੇਖੀਏ ਤਾਂ ਸਿਵਲ ਡਿਫੈਂਸ ਕੰਪਨੀਜ਼ ਵੱਲੋਂ ਔਰ ਇੱਥੇ ਐਨਸੀਸੀ ਦੇ ਜਿਹੜੇ ਜਵਾਨ ਨੇ ਉਹ ਵੀ ਨਾਲ ਨਜ਼ਰ ਆ ਰਹੇ ਆ ਔਰ ਇਸੇ ਦੇ ਨਾਲ ਹੋਮ ਗਾਰਡ ਡਿਪਾਰਟਮੈਂਟ ਦੇ ਵੱਲੋਂ ਜੋ ਆਪਣੇ ਜਵਾਨ ਨੇ ਇਸ ਵੇਲੇ ਜੋ ਮੌਕ ਡਰਿਲ ਕਰਦੇ ਹੋਏ ਨਜ਼ਰ ਆ ਰਹੇ ਆ। ਫਿਲਹਾਲ ਕੁਝ ਮਿੰਟ ਪਹਿਲਾਂ ਇੱਕ ਰਿਹਰਸਲ ਕੀਤੀ ਗਈ ਸੀ ਔਰ ਰਿਹਰਸਲ ਦੇ ਵਿੱਚ ਇਹ ਦੱਸਿਆ ਗਿਆ ਕਿ ਕਿਵੇਂ ਕਿਵੇਂ ਮੌਕ ਡਰਿਲ ਦੇ ਵਿੱਚ ਕੀਤਾ ਜਾਏਗਾ। ਸੋ ਉਸੇ ਤਰ੍ਹਾਂ ਦੇ ਨਾਲ ਹੁਣ 6 ਵਜੇ ਤੋਂ 7 ਵਜੇ ਤੱਕ ਜਿਹੜੀ ਮੌਕ ਡਰਿਲ ਦੀ ਕਾਲ ਸੀਗੀ, ਉਸੇ ਦੇ ਤਹਿਤ ਇਹ ਜਿਹੜੀ ਮੌਕ ਡਰਿਲ ਹੈ, ਇਹ ਇੱਕ ਵਾਰ ਫੇਰ ਜਿਹੜੀ ਹੈ ਉਹ ਕੀਤੀ ਜਾਏਗੀ, ਕਿਉਂਕਿ ਇਸ ਥਾਂ ਦੇ ਉੱਤੇ ਇਸ ਕਰਕੇ ਚੁਣਿਆ ਗਿਆ ਕਿਉਂਕਿ ਅੰਮ੍ਰਿਤਸਰ ਦਾ ਇਹ ਐਸਾ ਇਲਾਕਾ ਜਿੱਥੇ ਕਿ ਓਪਨ ਵੀ ਹੈ ਔਰ ਆਸ-ਪਾਸ ਕੁਝ ਅਜਿਹਾ ਨਹੀਂ ਹੈ, ਸੋ ਜਿਸ ਕਰਕੇ ਲੋਕ ਵੀ ਪੈਨਿਕ ਨਹੀਂ ਕਰਨਗੇ। ਸੋ ਇੱਥੇ ਸਿਵਲ ਡਿਫੈਂਸ ਜਿਹੜੇ ਅੰਮ੍ਰਿਤਸਰ ਦੇ ਮੈਂਬਰਸ ਨੇ, ਵਲੰਟੀਅਰਸ ਨੇ, ਉਹਨਾਂ ਵੱਲੋਂ ਵੀ ਇਸ ਥਾਂ ਤੇ ਪਹੁੰਚ ਕੇ ਜਿਹੜਾ ਹਰ ਇੱਕ ਚੀਜ਼ ਨੂੰ ਬਰੀਕੀ ਦੇ ਨਾਲ ਵੇਖ ਕੇ ਔਰ ਕਿਸੇ ਤਰ੍ਹਾਂ ਦਾ ਪੈਨਿਕ ਕ੍ਰੀਏਟ ਨਾ ਹੋਵੇ, ਸੋ ਜਿਸ ਕਰਕੇ ਇਹ ਜਿਹੜੇ ਹੂਟਰ ਹੈ, ਸਾਇਰਨ ਹੈ, ਇਹ ਫਿਰ ਵੱਜਣਗੇ ਤੇ ਫਿਰ ਜਿਹੜੀ ਇੱਕ ਮੌਕ ਡਰਿਲ ਫਾਈਨਲ ਰਿਹਰਸਲ ਆ, ਉਹ ਜਿਹੜੀ ਹੈ ਕੀਤੀ ਜਾਵੇਗੀ। ਫਾਈਨਲ ਮੌਕ ਡਰਿਲ ਕੀਤੀ ਜਾਏਗੀ, ਜਿੱਥੇ ਦੇਖੀਏ ਤਾਂ ਆਸ-ਪਾਸ ਕੋਈ ਲੋਕ, ਕੋਈ ਲੰਘ ਰਿਹਾ, ਕੋਈ ਆ ਰਿਹਾ, ਕੋਈ ਜਾ ਰਿਹਾ, ਸੋ ਕੋਈ ਬਜ਼ੁਰਗ ਹੈ ਕਿਸੇ ਰਸਤੇ ਤੋਂ ਜਾ ਰਿਹਾ। ਇਹ ਇਸ ਕਰਕੇ ਆਪਰੇਸ਼ਨ ਸ਼ੀਲਡ ਤਹਿਤ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਜਿਹੀ ਸਥਿਤੀ 'ਚ ਨਜਿੱਠਣ ਦੇ ਵਾਸਤੇ ਲੋਕ ਨਿਪੁੰਨ ਹੋਣ, ਲੋਕਾਂ ਨੂੰ ਪਤਾ ਹੋਵੇ ਕਿ ਕਿਵੇਂ ਅਸੀਂ ਬਚਣਾ ਹੈ ਔਰ ਜਦੋਂ ਹਮਲਾ ਹੋਵੇ, ਹਵਾਈ ਹਮਲਾ ਹੋਵੇ, ਤਾਂ ਕਿਵੇਂ ਲੋਕਾਂ ਦੇ ਨਾਲ ਜਿਹੜੀ ਆਪਸ ਦੇ ਵਿੱਚ ਤਾਲਮੇਲ ਕਰਕੇ ਜਾਂ ਸਿਵਲ ਡਿਫੈਂਸ ਕੰਪਨੀਜ਼ ਜਾਂ ਬਾਕੀ ਹੋਰ ਜੋ ਨੇ, ਉਹਨਾਂ ਨੇ ਕਿਵੇਂ ਜਿਹੜਾ ਇਸ ਮੌਕ ਡਰਿਲ ਦੇ ਵਿੱਚ ਆਪਣੇ ਆਪ ਨੂੰ ਬਚਾਉਣਾ ਹੈ। ਔਰ ਬਾਕੀ ਜਿਹੜੇ ਸਿਵਲ ਡਿਫੈਂਸ ਦੇ ਮੈਂਬਰਸ ਨੇ ਜਾਂ ਹੋਮ ਗਾਰਡ ਡਿਪਾਰਟਮੈਂਟ ਦੇ ਨੇ, ਪੰਜਾਬ ਪੁਲਿਸ ਦੇ ਜੋ ਇਸ ਵੇਲੇ ਮੈਂਬਰਸ ਨੇ, ਉਹਨਾਂ ਦੇ ਵੱਲੋਂ ਵੀ ਜਿਹੜੀ ਤਸਵੀਰ ਜਿਹੜੀ ਹੈ ਫਿਲਹਾਲ ਕੀਤੀ ਜਾ ਰਹੀ ਹੈ। ਜੋ ਇਸ ਵੇਲੇ ਸਿਵਲ ਡਿਫੈਂਸ ਦੇ ਵੱਲੋਂ ਮੌਕ ਡਰਿਲ ਕਰ ਰਹੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਿਵਲ ਡਿਫੈਂਸ ਵੱਲੋਂ ਮੌਕ ਡਰਿਲ ਜਿਹੜੀ ਹੈ ਉਹਦੇ ਵਿੱਚ ਕੀਤੀ ਜਾ ਰਹੀ ਹੈ, ਨਾਲ ਹੀ ਕੀ ਕੀ ਤਿਆਰੀਆਂ ਕੀਤੀਆਂ ਜਾਂਦੀਆਂ ਨੇ ਔਰ ਕਿਵੇਂ ਦਾ ਜਿਹੜਾ ਲੋਕਾਂ ਤੱਕ ਸੁਨੇਹਾ ਜਾਣਾ ਹੁੰਦਾ ਹੈ?
ਨਾ ਪੁੱਛੋ, ਮੈਨੂੰ ਡਰ ਲੱਗ ਰਿਹਾ, ਦੱਸੋ।
ਡਰ ਲੱਗ ਰਿਹਾ। ਸੋ ਫਿਲਹਾਲ ਸਿਵਲ ਡਿਫੈਂਸ ਜਿਹੜੇ ਮੈਂਬਰਸ ਨੇ ਇਸ ਵੇਲੇ ਇੱਥੇ ਪਹੁੰਚੇ ਨਜ਼ਰ ਆ ਰਹੇ ਆ, ਨਾਲ ਹੀ ਹੋਮ ਗਾਰਡ ਸਿਕਿਉਰਿਟੀ ਦੇ ਜਾਂ ਬਾਕੀ ਹੋਰ ਜਿਹੜੇ ਦੇਖ ਸਕਦੇ ਆ। ਸੋ ਇਸ ਵੇਲੇ ਦੇਖੀਏ ਤਾਂ ਜਿਹੜੇ ਆਲਾ ਅਧਿਕਾਰੀ ਨਾਲ ਨਜ਼ਰ ਆ ਰਹੇ ਨੇ, ਐਮਐਸ ਰੰਧਾਵਾ, ਜਿਨ੍ਹਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਇਸ ਮੌਕ ਡਰਿਲ ਦੇ ਬਾਰੇ, ਉਹਨਾਂ ਦਾ ਫਿਲਹਾਲ ਕੀ ਕਹਿਣਾ। ਸਰ, ਮੌਕ ਡਰਿਲ ਜਿਹੜੀ ਹੁਣ ਸ਼ੁਰੂ ਹੋ ਰਹੀ ਹੈ, ਕਿਉਂਕਿ ਇਸ ਤੋਂ ਪਹਿਲੇ ਰਿਹਰਸਲ ਕੀਤੀ ਗਈ ਸੀ?
ਹਾਂਜੀ, ਪਹਿਲਾਂ ਇੱਕ ਉਹਨਾਂ ਨੇ ਆਮ ਐਕਸਰਸਾਈਜ਼ ਕੀਤੀ, ਰਿਹਰਸਲ ਹੁਣ 6 ਵਜੇ ਪੂਰੇ ਕੀਤੀ ਜਾ ਰਹੀ ਆ। ਹੁਣ ਆਪ ਜੀ ਨੂੰ ਦਿਖਾਵਾਂਗੇ ਬਿਲਕੁਲ ਫਾਈਨਲ ਰਿਹਰਸਲ ਜਿਹੜੀ ਆ ਹੁਣ ਹੋਏਗੀ। ਮੌਕ ਡਰਿਲ ਜਿਹੜੀ ਕਿ ਆਪਰੇਸ਼ਨ ਸ਼ੀਲਡ ਦੇ ਦੌਰਾਨ ਹੋ ਰਹੀ ਆ, ਉਹ ਹੁਣ ਹੋਣ ਲੱਗੀ, 6 ਵਜੇ ਪੂਰੀ ਸਟਾਰਟ ਹੋਣ ਲੱਗੀ ਆ।
ਕੀ ਕੀ ਇਹਤਿਆਤ ਵਰਤਣ ਵਾਸਤੇ ਇੱਥੇ ਕਿਹੜੇ ਕਿਹੜੇ ਇਕਵਿਪਮੈਂਟ ਤੁਹਾਡੇ ਵੱਲੋਂ ਲਗਾਏ ਗਏ ਨੇ ਜੀ?
ਇਹਦੇ ਇੱਕ ਸਿਵਲ ਡਿਫੈਂਸ ਔਰ ਹੋਮ ਗਾਰਡਜ਼ ਵੱਲੋਂ ਇੱਕ ਸਾਂਝਾ ਅਭਿਆਸ ਕੀਤਾ ਜਾ ਰਿਹਾ ਹੈ। ਮਾਨਯੋਗ ਡੀਜੀਪੀ ਔਰ ਡਾਇਰੈਕਟਰ ਸ੍ਰੀ ਸੰਜੀਵ ਕਾਲੜਾ ਜੀ ਔਰ ਹਰਮਨਜੀਤ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਸੀ ਸਾਹਿਬ ਵੱਲੋਂ ਇਹ ਹੁਕਮ ਹੋਏ ਹਨ ਕਿ ਇੱਕ ਮੌਕ ਡਰਿਲ ਆਪਰੇਸ਼ਨ ਸ਼ੀਲਡ ਦੇ ਅਧੀਨ ਕੀਤੀ ਜਾਣੀ ਆ। ਉਹ ਲੋਕਾਂ ਵਿੱਚ ਪੈਨਿਕ ਨਾ ਜਾਵੇ। ਇੱਕ ਆਮ ਮੁਸ਼ਕਲਾਂ ਦੇ ਸਮੇਂ ਅਸੀਂ ਆਪਣੀਆਂ ਮੁਸ਼ਕਲਾਂ ਨੂੰ ਕਿਸ ਤਰ੍ਹਾਂ ਘਟਾਉਣਾ ਆ, ਕਿਸ ਤਰ੍ਹਾਂ ਬਚਾਅ ਕਰਨਾ ਆ, ਲੋਕਾਂ ਵਿੱਚ ਅਵੇਅਰਨੈਸ ਪੈਦਾ ਕਰਨ ਲਈ ਇਹ ਇੱਕ ਆਪਰੇਸ਼ਨ ਸ਼ੀਲਡ ਚਲਾਇਆ ਜਾ ਰਿਹਾ।
ਸਰ, ਇਸ ਦੀ ਲੋੜ ਕਿਉਂ ਪਈ ਹੈ? ਕਿਉਂਕਿ ਕਿਹਾ ਇਹ ਵੀ ਜਾ ਰਿਹਾ ਸੀਗਾ ਕਿ ਕਈ ਜਿਹੜੇ 1971 ਦੇ ਸਾਡੇ ਕੋਲ ਇਕਵਿਪਮੈਂਟ ਪਏ ਨੇ, ਚਾਹੇ ਅਸੀਂ ਸਾਇਰਨ ਦੀ ਗੱਲ ਕਰ ਲਈਏ, ਉਹਨਾਂ ਨੂੰ ਦੁਬਾਰਾ ਰੀਚੈਕ ਕੀਤਾ ਜਾ ਰਿਹਾ ਹੈ। ਇਹ ਵੀ ਕੋਈ ਗੱਲ ਇਸ ਤਰ੍ਹਾਂ ਦੀ?
ਨਹੀਂ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ। ਸਾਰੀ ਪ੍ਰਸ਼ਾਸਨ ਵੱਲੋਂ ਫੁੱਲ ਤਿਆਰੀ ਆ। ਜਿਸ ਤਰ੍ਹਾਂ ਦੀ ਵੀ ਕੋਈ ਔਕੜ ਆਏਗੀ, ਜਿਸ ਤਰ੍ਹਾਂ ਕਿ ਪਿੱਛੇ ਭਾਰਤ ਪਾਕਿਸਤਾਨ ਦੇ ਤਣਾਅ ਨੂੰ ਮੁੱਖ ਰੱਖਦਿਆਂ ਆ ਆਪਰੇਸ਼ਨ ਸਿੰਦੂਰ ਦੇ ਅਧੀਨ ਸਿਵਲ ਡਿਫੈਂਸ 98 68 ਦੇ ਐਕਟ ਦੇ ਅਧੀਨ ਡਰਿੱਲਾਂ ਕੀਤੀਆਂ ਗਈਆਂ ਨੇ। ਉਹ ਇੱਕ ਸਰਕਾਰਾਂ ਦੇ ਹੁਕਮ ਨੇ, ਉਹਦੇ ਮੁਤਾਬਕ ਚੱਲਣਾ ਪੈਂਦਾ ਪ੍ਰਸ਼ਾਸਨ ਨੂੰ। ਔਰ ਇਹ ਜਿਹੜਾ ਹੁਣ ਆਪਰੇਸ਼ਨ ਸ਼ੀਲਡ ਹੈ, ਉਸ ਦੇ ਅਧੀਨ ਹੀ ਉਹਦਾ ਹੀ ਇੱਕ ਕਵਚ ਦਾ ਰੂਪ ਲੈ ਕੇ ਆਮ ਪ੍ਰਸ਼ਾਸਨ ਦੇ ਰਾਹੀਂ, ਲੋਕ ਆਪ ਦੇ ਮਾਧਿਅਮ ਦੇ ਰਾਹੀਂ ਲੋਕਾਂ ਤੱਕ ਪਹੁੰਚ ਕਰਨੀ ਹੈ। ਇਹਨੂੰ ਪੈਨਿਕ ਦੇ ਵਿੱਚ ਨਹੀਂ ਲੈਣਾ। ਇੱਕ ਬਚਾਅ ਦੇ ਤਰੀਕੇ ਨੇ, ਜਿਸ ਤਰ੍ਹਾਂ ਹਾਈ ਰਾਈਜ਼ ਉੱਚੀਆਂ ਬਿਲਡਿੰਗਾਂ ਦੇ ਵਿੱਚ ਜੇਕਰ ਕੋਈ ਬਲਾਸਟ ਹੁੰਦਾ ਆ, ਕੋਈ ਰਸਤੇ ਬੰਦ ਹੋ ਜਾਂਦੇ, ਉਸ ਤੋਂ ਕੈਜ਼ੁਅਲਟੀ ਨੂੰ ਕਿਸ ਤਰ੍ਹਾਂ ਬਾਹਰ ਲੈਣਾ ਆ। ਇਸ ਲਈ ਇਹ ਵੱਖ-ਵੱਖ ਤਰ੍ਹਾਂ ਦੇ ਮੈਥਡ ਔਰ ਤਰੀਕੇ ਨੇ ਜਿਹੜੇ ਆਮ ਲੋਕਾਂ ਨੂੰ ਅਵੇਅਰ ਕਰਨ ਲਈ ਆਪਦੇ ਮਾਧਿਅਮ ਰਾਹੀਂ ਪੇਸ਼ ਕੀਤੇ ਜਾਣੇ ਨੇ।
ਸਰ, ਰੈਗੂਲਰ ਕਰਦੇ ਰਿਹਾ ਕਰਾਂਗੇ ਹਰ 3 ਮਹੀਨੇ ਬਾਅਦ ਜਾਂ 6 ਮਹੀਨੇ ਬਾਅਦ ਜਾਂ ਫਿਰ?
ਹਾਂ, ਇਸ ਤੋਂ ਇਲਾਵਾ ਅਲੱਗ-ਅਲੱਗ ਸਮਿਆਂ ਵਿੱਚ ਸਿਵਲ ਡਿਫੈਂਸ ਵੱਲੋਂ ਸਕੂਲਾਂ, ਕਾਲਜਾਂ ਵਿੱਚ ਟ੍ਰੇਨਿੰਗਾਂ ਕਲਾਸਾਂ ਲਈਆਂ ਜਾਂਦੀਆਂ ਨੇ। ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਮੌਕ ਡਰਿੱਲਾਂ ਵੀ ਆਮ ਦੀ ਤਰ੍ਹਾਂ ਹੀ ਜੇਕਰ ਹੋ ਸਕਿਆ।